ਰਜਿੰਗ ਨੇ ਪੁੱਛਣ ਜਾਣਾ ਤੁਹਾਡੇ ਪਰਿਵਾਰ 'ਚ ਕੀ ਦੁਖਦ ਘਟਨਾ ਵਾਪਰੀ ਹੈ ਇਹ ਜੀ ਇਹਦਾ ਦੋ ਇੱਕ ਬਾਪੂ ਦੀ ਲੜਕੀ ਦਾ ਜੀ ਕਾਲਜ ਦੇ ਵਿੱਚ ਛੱਡਣ ਜਾ ਰਹੀ ਸੀ ਜਾਂਦੇ ਜਾਂਦੇ ਫੜਕ ਦੇ ਉੱਤੇ ਐਕਸੀਡੈਂਟ ਹੋਇਆ ਜਿਹਨਾਂ ਦਾ ਚਲੋ ਪਿਓ ਦੇ ਸੱਟਾਂ ਲੱਗੀਆਂ ਤੇ ਲੜਕੀ ਦੀ ਮੌਤ ਹੋ ਗਈ ਕਿੰਨੇ ਸਾਲ ਦੀ ਲੜਕੀ ਸੀ ਕਿਹੜੀ ਕਲਾਖ ਵੜਦੀ ਹੈ ਇਹ ਹੈਗੀ ਜੀ 23 ਸਾਲ सरपंच साहब की नाम है की घटना वापरी यार की सरकार और पुलिस तो तुम ही मांग कर दियो <गण> मेरा नाम सरपंच गुरब्यास सिंह छायली है जी ये घटना ता जी बेटी पड़दी इथे गोसल गालचच ऐसी परिवार ਨਾਲ ਸੰਬੰਧ ਰੱਖਦੇ ਨੇ ਗਰੀਬ ਪਰਿਵਾਰ ਆ ਉਹ ਫਾਦਰ ਸਾਹਿਬ ਉਹਨਾਂ ਦੇ ਚੱਣ ਜਾ ਰਹੇ ਸੀ ਕਿ ਉਹ ਕਿਤੇ ਕ੍ਰੋਸਿੰਗ ਕਰਨ ਵੇਲੇ ਟਰਾਲੀ ਜੱਗੇ ਮੋਟਰਸਾਈਕਲ ਸਲਿੱਪ ਕਰ ਗਿਆ ਉਹਦੇ ਕਰਕੇ ਜੀਟੀ ਦੀ ਜਾਨ ਗਈ ਤੇ ਜਿਹੜੇ ਫਾਦਰ ਸਾਹਿਬ ਕੁੜੀਆ ਦੇ ਉਹ ਵੀ ਕਾफी ਟੱਟਾਂ ਲੰਨਾਂ ਦੀ ਉਹਨਾਂ ਨੂੰ ਹਸਪਤਾਲ ਭੇਜਿਆ ਨਾਲੇ ਵਾਸਤੇ ਦੀ ਮੰਗ ਕਰਦੇ ਸੀ ਪੁਲਿਸ ਤੇ ਪ੍ਰਚਾਰਕ ਜੀ ਪੁਲਿਸ ਤੇ ਮੰਗ ਕਰਦੇ ਜਿਹੜਾ ਟਰਾਲੇ ਵਾਲਾ ਹੈ ਉਹ ਕੀਤੀ ਕੀਤੀ ਰਹਿ ਜਾਵੇ ਅਰੈਸਟ ਕਰਕੇ ਲੈ ਜਾਵੇ ਜੋ ਵੀ ਘਟਨਾ ਹੈ ਸਰਕਾਰ ਤੋਂ ਮਾਰਦੀ ਮੰਗ ਕਰਾਈ ਗਈ ਹੈ ਹਾਂ ਜੀ ਗੁਰਪ੍ਰੀਤ ਜੀ ਮੈਂ ਪੁੱਛਣਾ ਚਾਹਨਾ ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਇਹਦੇ ਵਿੱਚ ਪੂਰੀ ਗੱਲ ਦੱਸੋ ਇਹ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ ਥਾਣੇ ਪਹੁੰਚ ਗਿਆ ਕਿ ਰਸਤਾ ਹਾਕਮ ਸਿੰਘ ਦੇ ਪੁੱਤਰ ਭਾਨ ਸਿੰਘ ਬਸ ਹੀ ਛਾ ਲਈ ਆਪਣੀ ਬੇਟੀ ਨੂੰ ਛੱਡਣ ਉੱਖਰਕਲਾਂ ਕਾਲਜ ਜਾ ਰਿਹਾ ਸੀ ਤੇ ਸਨਾਨ ਸੈੱਟ ਤੋਂ ਤਿੰਨ ਟਰਾਲੇ ਜੀਰੀ ਦੇ ਜਾ ਰਹੇ ਸੀ ਜੋ ਬਚਾਰਲਾ ਟਰਾਲਾ ਸੀ ਜਿਸ ਦਾ ਨੰਬਰ ਨਹੀਂ ਦੇਖ ਸਕਿਆ ਤੇ ਉਹਦੇ ਥੱਲੇ ਇਹ ਲੜਕੀ ਆ ਗਈ ਇਹਦੀ ਮੌਕਾ ਤੇ ਮੌਤ ਹੋ ਗਈ ਆ ਹਾਕਮ ਸਿੰਘ ਜ਼ਖਮੀ ਹੋ ਗਿਆ ਇਹ ਬਹੁਤ ਤਬਦੀਸ਼ ਜਾ ਰਹੀ ਹੈ ਜਲਦੀ ਦੋਸ਼ੀਆਂ ਅਨტრੈਸ ਕਰਕੇ तो मुकदमा दर्ज करके अगली कार्रवाई अमल से लें ट्रला चालक ट्रला चालक ना पता अजय नहीं तब भी जा रही है मौके तो फरार हो गया मौके तो फरार हो गया